ਸਾਵਨ ਮਹੀਨੇ ਦੇ ਮਾਤਾ Chintpurni ਦੇ ਨਵਰਾਤਰਿਆਂ ਤੇ ਮਾਤਾ ਰਾਣੀ ਦੇ ਦਰਬਾਰ ਤੇ ਲੱਗੇ ਮੇਲੇ, ਜਿਸ ਕਾਰਨ ਦੇਸ਼ ਵਿਦੇਸ਼ ਤੋਂ ਮਾਤਾ ਦੇ ਭਗਤ ਹੁਸ਼ਿਆਰਪੁਰ ਤੋਂ ਲੈ ਕੇ ਹਿਮਾਚਲ ਮਾਤਾ Chintpurni ਦੇ ਦਰਬਾਰ ਤੱਕ ਲੰਗਰ ਲਾਉਂਦੇ ਹਨ ਅਤੇ ਲੱਖਾਂ ਦੀ ਗਿਣਤੀ ਵਿੱਚ ਭਗਤ ਦਰਸ਼ਨਾਂ ਦੇ ਲਈ ਆਉਂਦੇ ਹਨ, ਜਿਸ ਕਾਰਨ ਸਾਰੇ ਰਸਤੇ ਵਿੱਚ ਰੌਣਕਾਂ ਦੇਖਣ ਨੂੰ ਮਿਲਦੀਆਂ ਹਨ। ਇਹਨਾਂ ਰੌਣਕਾਂ ਵਿੱਚ ਤਿੰਨ ਹੁੱਲੜਬਾਜ਼ ਨੌਜਵਾਨ ਜੋ ਕਿ ਐਕਟਿਵਾ ਤੇ ਸਵਾਰ ਹੋ ਕੇ ਉੱਚੀ ਆਵਾਜ਼ ਦੇ ਬਾਜੇ ਨਾਲ ਹੁੱਲੜ ਕਰਦੇ ਹੋਏ ਨਜ਼ਰ ਆਏ, ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਹੁਸ਼ਿਆਰਪੁਰ ਦੇ ਦਬੰਗ ਅਫਸਰ ਪੀਸੀਆਰ ਇੰਚਾਰਜ ਸੁਭਾਸ਼ ਭਗਤ ਨੇ ਇਸ ਕਾਰਨਾਮੇ ਤੇ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਗਿਫਟ ਦਿੱਤਾ ਅਤੇ ਉਹਨਾਂ ਨੂੰ ਸਬਕ ਸਿਖਾਇਆ। ਇਸ ਦੇ ਨਾਲ ਹੁੱਲੜਬਾਜ਼ੀ ਨਾ ਕਰਨ ਦੇ ਨਾਅਰੇ ਵੀ ਲਗਵਾਏ।
ਇਹ ਉਹੀ ਐਕਟਿਵਾ ਜੀ ਜਿਹੜੀ ਮਾਤਾ Chintpurni ਦੇ ਮੇਲੇ ਦੇ ਵਿੱਚ ਜਿਹੜੇ ਉਹ ਤਿੰਨ ਜਵਾਨ ਸੀਗੇ ਜਿਹੜੇ ਪੀਪਣੀਆਂ ਵਜਾ ਕੇ ਤੇ ਸ਼ੋਰੋਗੁਲ ਕਰ ਰਹੇ ਸੀਗੇ ਆਪਣੀ ਮਰਜ਼ੀ ਦੇ ਨਾਲ। ਇਹ ਐਕਟਿਵਾ ਅਸੀਂ ਇੱਥੋਂ ਘਰੋਂ ਆ ਕੇ ਜਿਹੜੀ ਐਕਟਿਵਾ ਇਹ ਫੜ ਲਈ ਹੈ ਤੇ ਇਹ ਤਿੰਨ ਬੱਚੇ ਸੀਗੇ ਜਿਹੜੇ ਵਜਾਉਂਦੇ ਸੀਗੇ, ਇਹ ਤਿੰਨੇ ਬੱਚੇ ਸੀਗੇ। ਹੁਣ ਇਹਨਾਂ ਕੋਲ ਵੱਜਦੀ ਨਹੀਂ ਪਈ, ਪਹਿਲਾਂ ਇਹ ਬੜੇ ਜ਼ੋਰ ਜ਼ੋਰ ਨਾਲ ਮਰਾਉਂਦੇ ਸੀਗੇ, ਵਜਾਉਂਦੇ ਸੀਗੇ। ਹਾਂ ਬੱਚਿਓ, ਅੱਗੋਂ ਤੋਂ ਗਲਤੀ ਕਰੋਗੇ? ਸਾਰੇ ਉੱਚੀ ਬੋਲੋ।
ਨਹੀਂ ਸਰ।
ਬਾਕੀ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਕਿ ਹੁੱਲੜਬਾਜੀ ਨਹੀਂ ਕਰਨੀ ਚਾਹੀਦੀ।
ਹੁੱਲੜਬਾਜੀ ਸਾਰੇ ਉੱਚੀ ਬੋਲੋ।
ਨਹੀਂ ਕਰਨੀ ਚਾਹੀਦੀ। ਹੁੱਲੜਬਾਜੀ ਨਹੀਂ ਕਰਨੀ ਚਾਹੀਦੀ।
ਹੁੱਲੜਬਾਜੀ ਨਹੀਂ ਕਰਨੀ ਚਾਹੀਦੀ। ਤੁਸੀਂ ਆਪਣੀ ਗਲਤੀ ਮਹਿਸੂਸ ਕਰ ਰਹੇ ਹੋ?
ਹਾਂਜੀ ਸਰ।
ਬੋਲੋ। ਅੱਗੇ ਤੋਂ ਕਰੋਗੇ ਇੱਦਾਂ?
ਨਹੀਂ ਸਰ।
ਸੌਰੀ ਬੋਲੋ।
ਸੌਰੀ।
ਕਿਉਂਕਿ ਇਹਦੇ ਨਾਲ ਫਿਰ ਇਹ ਚੰਗਾ ਨਹੀਂ ਲੱਗਦਾ। ਦੇਖੋ ਹੁਣ ਸਾਰਾ ਮਹੱਲਾ ਜਿਹੜਾ ਇਹ ਇਕੱਠਾ ਹੋਇਆ, ਠੀਕ ਹੈ। ਕੀ ਇਹ ਬੱਚਿਆਂ ਨੇ ਮਾਤਾ Chintpurni ਦਾ ਮੇਲਾ ਦੇਖਣਗੇ ਹੁੱਲੜਬਾਜੀ ਕੀਤੀ ਹੈ, ਇਹ ਗਲਤ ਹੈ ਕਿ ਠੀਕ ਹੈ? ਬੋਲੋ ਸਾਰੇ। ਗਲਤ ਹੈ ਨਾ? ਤੇ ਤੁਸੀਂ ਪਲੀਜ਼ ਆਪਣੇ ਬੱਚਿਆਂ ਨੂੰ ਸਮਝਾਉਣਾ ਵੀ ਇੱਦਾਂ ਜਾ ਕੇ ਮੇਲੇ ਵਿੱਚ ਜਿਹੜੀ ਹੈ ਹੁੱਲੜਬਾਜੀ ਉਹ ਨਹੀਂ ਕਰਨੀ। ਕਿਉਂ ਪ੍ਰਧਾਨ ਜੀ?
ਹਾਂਜੀ।
ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ?
ਨਹੀਂ।
ਉੱਚੀ ਬੋਲੋ।
ਨਹੀਂ।
ਨਹੀਂ ਕਰਨੀ ਚਾਹੀਦੀ। ਇਹਨਾਂ ਬੱਚਿਆਂ ਦੀ ਗਲਤੀ ਹੈ ਨਾ?
ਹਾਂਜੀ।
ਗਲਤੀ ਹੈ ਨਾ?
ਗਲਤੀ ਹੈ।
ਤੁਸੀਂ ਉਹ ਵੀਡੀਓ ਦੇਖੀ ਹੋਣੀ ਹੈ।
ਹਾਂਜੀ।
ਹੁਣ ਮਹਿਸੂਸ ਕਰ ਰਹੇ ਆ, ਹੁਣ ਇਹਨਾਂ ਕੋਲ ਵੱਜਦੀ ਨਹੀਂ ਪਈ ਹੈ। ਬੱਚਿਓ, ਤੁਸੀਂ ਇਸ ਤਰ੍ਹਾਂ ਕਰਕੇ ਨਾ ਇਹ ਜਿਹੜੀ ਮੇਲੇ ਦੀ ਮਾਣ ਮਰਿਆਦਾ ਆ, ਤੁਸੀਂ ਉਹਨੂੰ ਠੇਸ ਪਹੁੰਚਾਈ ਹੈ। ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਠੀਕ ਹੈ? ਸਿਆਣੇ ਬਣੋ, ਇੱਦਾਂ ਨਹੀਂ ਕਰੀਦਾ ਬੇਟਾ। ਮੇਲਾ ਦੇਖਣਾ, ਮੇਲਾ ਦੇਖੋ ਤੁਸੀਂ, ਪਰ ਇਹ ਥੋੜ੍ਹੀ ਕਿ ਤੁਸੀਂ ਉੱਚੀ ਉੱਚੀ ਆਵਾਜ਼ਾਂ ਕਰਕੇ ਨੋਇਸ ਪੋਲਿਊਸ਼ਨ ਕਰੋਗੇ। ਅਗਰ ਤੁਸੀਂ ਤਿੰਨ ਕਰ ਰਹੇ ਹੋ, ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਸ਼ਰਧਾਲੂ ਆ, ਅਗਰ ਉਹ ਸਾਰੇ ਵਜਾਉਣਗੇ ਤੇ ਫਿਰ ਉਹ ਕੋਈ ਵਧੀਆ ਗੱਲ ਥੋੜ੍ਹੀ। ਜਿਹੜੇ ਛੋਟੇ ਬੱਚੇ ਤੁਹਾਨੂੰ ਦੇਖਣਗੇ, ਅੱਜ ਤੋਂ ਸਾਲ ਬਾਅਦ, 2 ਸਾਲਾਂ ਬਾਅਦ ਉਹ ਵੀ ਇਹੀ ਕਰਨਗੇ ਕਿ ਮਾਤਾ Chintpurni ਦੇ ਮੇਲੇ 'ਚ ਇੱਦਾਂ ਹੁੰਦਾ।
ਠੀਕ ਹੈ? ਅੱਗੇ ਤੋਂ ਇਸ ਤਰ੍ਹਾਂ ਨਹੀਂ ਕਰਨਾ। ਤੇ ਜਿਹੜਾ ਤੁਹਾਡਾ ਗਿਫਟ ਹੈ, ਇਹ ਤੁਹਾਡਾ ਤਿਆਰ ਹੋ ਗਿਆ। ਆ ਲਓ, ਇਹਨੂੰ ਸੰਭਾਲ ਕੇ ਰੱਖਣਾ, ਇਹਦੀ ਇੱਕ ਕਾਪੀ ਕਰਾ ਕੇ ਰੱਖ ਲੈਣੀ ਹੈ। ਜਦੋਂ ਅੱਗੇ ਅਗਲੇ ਸਾਲ ਸਨ 25 ਦੇ ਵਿੱਚ ਮਾਤਾ ਜੀ ਦਾ ਮੇਲਾ ਆਉਣਾ ਤੇ ਇਹਨੂੰ ਵੇਖ ਕੇ ਫਿਰ ਜਾਣਾ ਮੇਲੇ 'ਚ, ਤੁਹਾਨੂੰ ਫਿਰ ਚੇਤਾ ਰਹੂਗਾ। ਠੀਕ ਹੈ? ਆ ਲਓ। ਤੇ ਮੈਂ ਬਾਕੀ ਜਿਹੜੀ ਸੰਗਤ ਦੂਰ ਦਰਾਡਿਓਂ ਆ ਰਹੀ ਹੈ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਟੂ ਵੀਲਰ ਦੇ ਉੱਪਰ ਟ੍ਰਿਪਲਿੰਗ ਨਾ ਕਰੋ। ਜਿਹੜੇ ਛੋਟਾ ਹਾਥੀ ਹੈ ਜਾਂ ਟਾਟਾ 407 ਹੈ, ਉਹਨਾਂ ਦੇ ਉੱਪਰ ਚੜ੍ਹ ਕੇ ਨਾ ਆਓ। ਬੱਸਾਂ ਦੇ ਉੱਪਰ ਚੜ੍ਹ ਕੇ ਆਓ, ਮਤਲਬ ਸੀਟਾਂ ਤੇ ਬੈਠ ਕੇ, ਉੱਪਰ ਛੱਤਾਂ ਦੇ ਉੱਪਰ ਨਾ ਬੈਠੋ। ਤੁਸੀਂ ਮਾਤਾ Chintpurni ਜੀ ਦੇ ਦਰਸ਼ਨ ਕਰਨ ਜਾ ਰਹੇ ਹੋ, ਤੁਹਾਡਾ ਹੁਸ਼ਿਆਰਪੁਰ ਪੁਲਿਸ ਵੱਲੋਂ, ਪੂਰੇ ਪ੍ਰਸ਼ਾਸਨ ਵੱਲੋਂ ਜੀ ਆਇਆਂ ਸਵਾਗਤ ਹੈ। ਅਸੀਂ ਤੁਹਾਡਾ ਆਪਣੀਆਂ ਅੱਖਾਂ ਵਿਛਾ ਕੇ ਤੁਹਾਡਾ ਜਿਹੜਾ ਸਵਾਗਤ ਹੈ ਉਹ ਕਰਦੇ ਹਾਂ। ਪਲੀਜ਼ ਸਾਨੂੰ ਕੋਆਪਰੇਟ ਕਰੋ ਤੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਕੋਈ ਵਿਅਕਤੀ ਜਿਹੜਾ ਹੁੱਲੜਬਾਜੀ ਨਾ ਕਰੇ। ਇਹਨਾਂ ਬੱਚਿਆਂ ਨੇ ਕੱਲ੍ਹ ਹੁੱਲੜਬਾਜੀ ਕੀਤੀ ਸੀ ਤੇ ਸਾਡੀ ਟੀਮ ਦਾ ਅੱਜ ਸਾਰਾ ਦਿਨ ਹੀ ਲੰਘ ਗਿਆ ਇਹਨਾਂ ਬੱਚਿਆਂ ਦਾ ਘਰ ਲੱਭ ਕੇ ਇਹਨਾਂ ਦਾ ਚਲਾਨ ਕਰਨ ਵਾਸਤੇ। ਇਹਨਾਂ ਦੇ ਘਰ ਗਿਫਟ ਦੇ ਕੇ ਚੱਲੇ ਆ। ਪਲੀਜ਼ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਕੋਆਪਰੇਟ ਕਰੋ, ਇਦਾਂ ਦੀ ਜਿਹੜੀ ਹੁੱਲੜਬਾਜੀ ਹੈ ਨਾ ਕਰੋ। ਅਸੀਂ ਤੁਹਾਨੂੰ ਪੂਰਾ ਆਸ਼ਵਾਸਨ ਦਿੰਦੇ ਹਾਂ। ਅਸੀਂ ਤੁਹਾਡਾ ਚਲਾਨ ਕਰਨ ਦਾ ਬਿਲਕੁਲ ਸਾਡਾ ਮਨ ਹੈ ਨਹੀਂ, ਪਰ ਜੇ ਤੁਸੀਂ ਹੁੱਲੜਬਾਜੀ ਕਰਕੇ ਇਹ ਮੇਲੇ ਦੇ ਮਾਹੌਲ ਨੂੰ ਖਰਾਬ ਕਰੋਗੇ ਤੇ ਫਿਰ ਅਸੀਂ ਜਿਹੜਾ ਤੁਹਾਡਾ ਚਲਾਨ ਉਹ ਜ਼ਰੂਰ ਕਰਾਂਗੇ। ਅਦਰਵਾਈਜ਼ ਇਹ ਮਾਤਾ ਜੀ ਦੀ ਸੰਗਤ ਹੈ, ਉਹਦੇ ਅੱਗੇ ਸਾਡਾ ਸਿਰ ਝੁਕਦਾ ਹੈ, ਨਤਮਸਤਕ ਹੁੰਨੇ ਆ ਮਾਤਾ ਜੀ ਨੂੰ। ਤੁਸੀਂ ਜਾ ਕੇ ਦਰਸ਼ਨ ਕਰਕੇ ਆਉਣੇ ਆ, ਅਸੀਂ ਤੁਹਾਡੇ ਦਰਸ਼ਨ ਕਰਕੇ ਮਾਤਾ ਜੀ ਦੀ ਜਿਹੜੀ ਹੈਗੀ ਹੈ ਖੁਸ਼ੀ ਹੈ ਉਹ ਲੈਣੀ ਹੈ ਤੇ ਮੇਲੇ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਪਲੀਜ਼ ਸਾਨੂੰ ਕੋਆਪਰੇਟ ਕਰੋ ਤਾਂ ਜੋ ਮੇਲਾ ਜਿਹੜਾ ਸੁਖਮਈ ਜਿਹੜਾ ਬਤੀਤ ਹੋ ਸਕੇ। ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ।